ਜਲ ਸਪਲਾਈ ਤੇ ਸੈਨੀਟੇਸ਼ਨ ਇਮਪਲਾਇਜ ਯੂਨੀਅਨ ਪੰਜਾਬ ਵੱਲੋਂ ਯੂਨੀਅਨ ਦੇ ਮੁੱਖ ਦਫ਼ਤਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੂਬਾ ਪ੍ਰਧਾਨ ਸੁਖ ਨੰਦਨ ਸਿੰਘ ਮਹਿਣੀਆਂ ਦੀ ਅਗਵਾਈ ਹੇਠ ਜਥੇਬੰਦੀ ਦਾ 2024 ਦਾ ਕੈਲੰਡਰ ਜਾਰੀ ਕੀਤਾ ਗਿਆ। ਇਸ ਮੌਕੇ ਸੂਬਾ ਕੈਸ਼ੀਅਰ ਸਵਿੰਦਰ ਸਿੰਘ ਮੰਨਣ ਅਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ, ਗੁਰਮੀਤ ਸਿੰਘ ਕੋਹਾਲੀ, ਸਰਬਜੀਤ ਸਿੰਘ ਚਾਵਲਾ, ਗੁਰਦੇਵ ਸਿੰਘ ਝਲਕ ਅਤੇ ਹੋਰ ਮੈਂਬਰ ਮੌਜੂਦ ਸਨ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਮੈਂ ਜੀ ਸੁਖ ਨੰਦਨ ਸਿੰਘ ਮਹਿਣੀਆਂ, ਸੂਬਾ ਪ੍ਰਧਾਨ, ਜਲ ਸਪਲਾਈ ਸੈਨੀਟੇਸ਼ਨ ਮਾਸਟਰ ਇੰਪਲਾਈਜ਼ ਯੂਨੀਅਨ ਪੰਜਾਬ। ਅੱਜ ਅਸੀਂ ਆਪਣੀ ਜਥੇਬੰਦੀ ਦਾ ਜਿਹੜਾ ਕੈਲੰਡਰ ਹੈ 2024 ਦਾ, ਉਹ ਰਿਲੀਜ਼ ਕੀਤਾ ਜੀ। ਤੇ ਇਹ ਕੈਲੰਡਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਤਸਵੀਰ ਹੈ, ਸੁਸ਼ੋਭਿਤ ਕੀਤੀ ਗਈ ਹੈ ਜੀ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਚਾਰ ਦਰਵਾਜ਼ੇ ਜਿਹੜੇ ਆ ਉਹ ਰੱਖੇ ਸੀ ਕਿ ਸਾਰੇ ਧਰਮਾਂ ਲਈ ਸਾਂਝਾ ਇਹ ਗੁਰੂ ਦਾ ਘਰ ਹੈ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਇਸ ਉਪਦੇਸ਼ ਨੂੰ ਦਿੰਦੇ ਹੋਏ ਅਸੀਂ ਇਹ ਕੈਲੰਡਰ ਜਿਹੜਾ ਵਾ ਰਿਲੀਜ਼ ਕੀਤਾ ਹੈ। ਸਾਡੀ ਜਥੇਬੰਦੀ ਦੇ ਵਿੱਚ ਵੀ ਜਿਹੜਾ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਉਹ ਕੰਮ ਕਰਦੇ ਆ ਔਰ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ ਤੇ ਹਰ ਧਰਮ ਦੇ ਤਿਉਹਾਰ ਜਿਹੜੇ ਆ ਬੜੀ ਸ਼ਰਧਾ ਦੇ ਨਾਲ ਅਸੀਂ ਮਨਾਉਂਦੇ ਆ। ਨਵੇਂ ਸਾਲ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਜਿਹੜਾ ਉਹ ਮਨਾਇਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਆ ਉਹ ਵੀ ਅਸੀਂ ਮਨਾਉਂਦੇ ਆ। ਮਾਰਚ ਦੇ ਵਿੱਚ ਆਉਣਾ ਸ਼ਿਵਰਾਤਰੀ ਦਾ ਤਿਉਹਾਰ। ਹੋਰ ਵੀ ਤਿਉਹਾਰ ਜਿਹੜੇ ਆਉਂਦੇ ਨੇ ਉਹ ਅਸੀਂ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਆ। ਤੇ ਸਾਡੀ ਜਥੇਬੰਦੀ ਦਾ ਮਾਣ ਮੱਤਾ ਇਤਿਹਾਸ ਆ ਵੀ ਸਮੇਂ-ਸਮੇਂ ਤੇ ਅਸੀਂ ਆਪਣੀਆਂ ਹੱਕੀ ਮੰਗਾਂ ਲਈ ਸਰਕਾਰ ਦੇ ਕੋਲੋਂ ਲੜਾਈ ਜਿਹੜੀ ਉਹ ਲੜਦੇ ਰਹਿੰਦੇ ਆ। ਔਰ ਅੱਜ ਅਸੀਂ ਇਹ ਐਲਾਨ ਵੀ ਕਰਦੇ ਹਾਂ ਕਿ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਭਖਦੀਆਂ ਮੰਗਾਂ ਵਾ, ਜਿਵੇਂ ਸਾਡਾ ਕੋਈ ਪ੍ਰਮੋਸ਼ਨ ਚੈਨਲ ਨਹੀਂ ਹੈ, ਤੇ ਜੇਕਰ ਪ੍ਰਮੋਸ਼ਨ ਕੋਈ ਹੋਣੀ ਹੈ ਉਹਦੇ ਵਿੱਚ ਨਾ ਟੈਸਟ ਰੱਖ ਦਿੱਤਾ। ਸਾਰੇ ਬੰਦੇ ਜਿਹੜੇ ਨੇ ਲਗਭਗ ਫੀਲਡ ਵਾਲੇ 50 ਸਾਲ ਤੋਂ ਉੱਪਰ ਹੋ ਗਏ ਨੇ। ਤੇ ਵੇਖੋ ਹੈਰਾਨਗੀ ਦੀ ਗੱਲ, ਸਾਡੇ ਇੱਕ HOD ਆਇਆ ਸੀ ਮੁਹੰਮਦ ਸ਼ਫਾਕ, ਉਹ ਐਡੀ ਮਤਲਬ ਗੱਦਾਰੀ ਕਰਕੇ ਗਿਆ ਵਾ, ਐਡਾ ਮਾੜਾ ਕੰਮ ਉਹ ਮੁਲਾਜ਼ਮਾਂ ਨਾਲ ਕਰਕੇ ਗਿਆ ਵਾ ਕਿ ਜਿਹੜੇ ਜਦੋਂ ਬੱਚਾ ਸਕੂਲ ਪੜ੍ਹਦਾ ਉਹ 33% ਨੰਬਰ ਲੈ ਕੇ ਪਾਸ ਹੁੰਦਾ, ਤੇ ਇਹ ਜਿਹੜਾ ਮੁਹੰਮਦ ਸ਼ਫਾਕ ਆ, ਇਹ ਸਾਡੇ ਜਿਹੜਾ ਟੈਸਟ ਰੱਖ ਗਿਆ ਪ੍ਰਮੋਸ਼ਨ ਵਾਸਤੇ, ਉਹਦੇ 60% ਨੰਬਰ ਕਰ ਗਿਆ। ਵੇਖੋ ਜੀ, 60 ਸਾਲ 'ਚ ਜਾ ਕੇ ਬੰਦਾ 55 ਸਾਲ ਦੇ ਵਿੱਚ 60% ਨੰਬਰ ਜਿਹੜਾ ਉਹ ਕਿੱਦਾਂ ਲੈ ਲੂਗਾ? ਸੋ ਇਹ ਬਹੁਤ ਵੱਡਾ ਉਹ ਧੱਕਾ ਕਰ ਗਿਆ। ਹੋਰ ਵੀ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਰੋਲ ਗਿਆ। ਮਹਿਕਮੇ ਨੂੰ ਨਿੱਜੀ ਕਰਨ ਵਾਸਤੇ ਉਹ ਜਿਹੜਾ ਕਿ ਕਰਨ ਵਾਸਤੇ ਜਿਹੜਾ ਵੱਧ ਚੜ੍ਹ ਕੇ ਉਹਨੇ ਹਿੱਸਾ ਲਿਆ। ਆਹ ਜਿਹੜੇ ਨਹਿਰੀ ਪਾਣੀ ਦੇਣ ਦੇ ਉਪਰਾਲੇ, ਉਹਨੇ ਆਪਣੇ ਆਪ ਨੂੰ ਕਿਹਾ ਵੀ ਮੈਂ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਵਾ ਦੇਣਾ ਵਾ, ਉਹਦੇ ਪ੍ਰੋਜੈਕਟ ਜਿਹੜੇ ਉਹ ਅਜੇ ਲੱਗੇ ਨਹੀਂ ਤੇ ਉਹਦਾ ਸਮਾਨ ਰੱਖ ਕੇ, ਪਹਿਲਾਂ ਹੀ ਰੱਖ ਕੇ ਚਲੇ ਗਿਆ ਵੀ ਉਹਦਾ ਕਮਿਸ਼ਨ ਜਿਹੜਾ ਉਹ ਖਾਧਾ ਜਾਵੇ, ਤੇ ਉਹ ਸਮਾਨ ਅਜੇ ਵੀ ਪਿਆ ਜੇ, ਅਜੇ ਉਹ ਲੱਗਾ ਨਹੀਂਗਾ। ਅਜੇ ਉਹ ਕਦੋਂ ਪ੍ਰੋਜੈਕਟ ਤਿਆਰ ਹੋਣੇ, ਮੋਟਰਾਂ ਪੈਣੀਆਂ, ਸਮਾਨ ਉੱਥੇ ਪਿਆ ਵਾ ਤੇ ਅਜੇ ਉਹ ਬੜੀ ਧੀਮੀ ਗਤੀ ਨਾਲ ਉਹ ਕੰਮ ਚੱਲ ਰਿਹਾ। ਹੋਰ ਵੀ ਨਿੱਜੀਕਰਨ ਵਾਸਤੇ ਉਹਨੇ ਬੜੇ ਉਪਰਾਲੇ ਕੀਤੇ ਆ, ਪਰ ਅਸੀਂ ਉਹ ਕਾਮਯਾਬ ਨਹੀਂ ਹੋਣ ਦਿਆਂਗੇ। ਤੇ ਸਾਡੀਆਂ ਮੰਗਾਂ ਨੇ ਵੀ ਸਾਨੂੰ ਪ੍ਰਮੋਸ਼ਨ ਚਾਹੀਦਾ ਸਾਡਾ ਜਿਹੜਾ ਲਾਗੂ ਕੀਤਾ ਜਾਵੇ, ਸਾਡਾ ਆਪਣਾ 2011 ਦੀ ਪੇ ਪੈਰਿਟੀ ਬਹਾਲ ਕੀਤੀ ਜਾਵੇ, ਤਿਉਹਾਰੀ ਛੁੱਟੀ ਸਾਨੂੰ ਕੋਈ ਨਹੀਂ ਮਿਲਦੀ, ਸਾਨੂੰ ਛੁੱਟੀਆਂ ਦਿੱਤੀਆਂ ਜਾਣ ਤਿਉਹਾਰੀ, ਤੇ ਠੇਕੇ ਵਾਲੇ ਕਰਮਚਾਰੀ, ਮਟਰੋਲ ਕਾਮੀ ਜਿਹੜੇ ਉਹਨਾਂ ਨੂੰ ਪੱਕੇ ਕਰਕੇ ਮਹਿਕਮੇ 'ਚ ਲਿਆਂਦਾ ਜਾਵੇ। ਹੋਰ ਇੱਦਾਂ ਬੜੀਆਂ ਭਖਦੀਆਂ ਮੰਗਾਂ ਨੇ ਤੇ ਉਹ ਕੋਈ ਵੀ ਮੰਗ ਦੇ ਉੱਤੇ ਸਾਡਾ ਬੂਰ ਨਹੀਂ ਪਿਆ। ਇਸ ਲਈ ਹੁਣ ਸੰਘਰਸ਼ ਜਿਹੜਾ ਅਗਲਾ ਐਲਾਨ ਦਿੱਤਾ ਅੱਜ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ। ਮਾਨਯੋਗ ਸਾਡੇ ਮਹਿਕਮੇ ਦਾ ਮੰਤਰੀ ਹੈ ਬ੍ਰਹਮ ਜਿੰਪਾ ਜੀ, 10 ਫਰਵਰੀ ਨੂੰ ਅਸੀਂ ਉਹਨਾਂ ਦੇ ਘਰ ਦਾ ਘਿਰਾਓ ਹੁਸ਼ਿਆਰਪੁਰ ਸੂਬਾ ਪੱਧਰੀ ਕਰਨ ਜਾ ਰਹੇ ਹਾਂ। ਵੱਡੀ ਰੈਲੀ ਕਰਕੇ ਉੱਥੇ ਉਹਨਾਂ ਦੇ ਘਰ ਦਾ ਘਿਰਾਓ ਕਰਾਂਗੇ ਤੇ ਤਾਂ ਕਿ ਉਹ ਜੇ ਸਾਡੀਆਂ ਮੰਗਾਂ ਵਾ ਮੰਨੀਆਂ ਜਾ ਸਕਣ। ਜੇਕਰ ਮੰਤਰੀ ਜੀ ਨੇ ਸਾਨੂੰ 10 ਤੋਂ ਪਹਿਲਾਂ ਪਹਿਲਾਂ ਸਮਾਂ ਨਾ ਦਿੱਤਾ ਤੇ ਫਿਰ ਅਸੀਂ ਉੱਥੇ ਧਰਨਾ ਲਾਵਾਂਗੇ, ਉਹਨਾਂ ਦੇ ਘਰ ਦਾ ਘਿਰਾਓ ਵੀ ਕਰਾਂਗੇ ਪੰਜਾਬ ਪੱਧਰੀ ਕਰਕੇ, ਤੇ ਹੋਰ ਵੀ ਮੰਗਾਂ ਜਿਹੜੀਆਂ ਸਾਡੀਆਂ ਰਹਿੰਦੀਆਂ ਨੇ ਉਹਨਾਂ ਨੂੰ ਜਲਦੀ ਮੁਲਾਜ਼ਮਾਂ ਨੂੰ ਲੈ ਕੇ ਦੇਵਾਂਗੇ ਜੀ।
ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਮਾਲਕੋ ਸਤਿਗੁਰਾਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪਿਆ ਗਾਰਿਆ ਗਾ।